ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦਾ ਇੱਕ ਮੈਸੇਜ ਆ ਰਿਹਾ ਸੀ, ਫੋਨ ਕਾਲਸ ਆ ਰਹੀਆਂ ਸੀ ਵੀ ਭੈਣ ਜੀ, ਜਿਹੜਾ ਤੁਸੀਂ ਸਰਵਾਈਕਲ ਦਾ ਇਲਾਜ ਦੱਸਿਆ ਸੀ ਉਹ ਸਾਨੂੰ ਪਤਾ ਨਹੀਂ ਲੱਗ ਰਿਹਾ ਕਿਸ ਤਰ੍ਹਾਂ ਗੰਢ ਬੰਨਣੀ ਆ ਜਾਂ ਕਿਵੇਂ ਬੈਠਣਾ, ਕਿੰਨੀ ਦੇਰ ਬੈਠਣੀ ਆ। ਸੋ ਅੱਜ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਉਹ ਗੱਲਬਾਤ ਕਰਾਂਗੇ। ਸਾਰਿਆਂ ਤੋਂ ਪਹਿਲਾਂ ਦੋ ਤੋਂ ਢਾਈ ਮੀਟਰ ਦਾ ਜਿਹੜਾ ਤੁਸੀਂ ਦੁਪੱਟਾ ਲੈ ਲੈਣਾ ਜਾਂ ਕੋਈ ਸਾਫਾ, ਤੇ ਯਾਦ ਰੱਖਣਾ ਕਿ ਹੋਵੇ ਕਾਟਨ ਦਾ, ਕਿਉਂਕਿ ਜੇ ਦੂਸਰਾ ਲਿਆ ਉਹ ਗਲ ਦੇ ਵਿੱਚ ਤੁਹਾਡੇ ਨਿਸ਼ਾਨ ਪਾ ਦੂਗਾ। ਸੋ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰ ਲੈਣਾ, ਆਪਦੀ ਧੌਣ ਦੇ ਥਾਣੀ ਦੀ ਕੱਢ ਕੇ ਪਿੱਛੋਂ, ਇੱਥੋਂ ਧੌਣ ਥਾਣੀ ਕੱਢ ਕੇ ਫਿਰ ਪਿੱਛੇ ਐਦਾਂ ਲਿਜਾ ਕੇ ਐਦਾਂ ਪੂਰੀ ਜ਼ਬਰਦਸਤ ਜਿਹੜੀ ਇਹਦੀ ਗੰਢ ਬੰਨ੍ਹ ਲੈਣੀ ਆ। ਇਸ ਤਰ੍ਹਾਂ ਘੁੱਟ ਕੇ, ਆਪ ਤੋਂ ਨਹੀਂ ਬੰਨੀ ਜਾਂਦੀ, ਨਾਲ ਦੇ ਕਿਸੇ ਸਾਥੀ ਤੋਂ ਵੀ ਤੁਸੀਂ ਬਣਾ ਸਕਦੇ ਹੋ। ਗੰਢ ਬੰਨਣ ਤੋਂ ਬਾਅਦ ਬਿਲਕੁਲ ਘੁੱਟ ਕੇ ਗੰਢ ਬੰਨ੍ਹ ਲੈਣੀ ਆ। ਗੰਢ ਬੰਨਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਰਕੇ ਫਿਰ ਇੱਕ ਬਿਲਕੁਲ ਪੂਰੀ ਸਖਤਾਈ ਦੇ ਨਾਲ ਜਿਹੜਾ ਤੁਹਾਡੇ ਮੋਢਿਆਂ ਨੂੰ ਪੂਰਾ ਜਿਹੜਾ ਉਹ ਕੱਸ ਪਵੇ, ਗਰਦਨ ਨੂੰ ਕੱਸ ਪਵੇ, ਤਾਂ ਜੋ ਜਿਹੜੀਆਂ ਵੇਨਸ ਨੇ ਉਹ ਵੇਨਸ ਪ੍ਰੋਪਰਲੀ ਉਹ ਦਬਾਅ ਨੂੰ ਮਹਿਸੂਸ ਕਰਨ, ਤੇ ਜਦੋਂ ਤੁਸੀਂ ਇਹਨੂੰ ਉਤਾਰੋਗੇ ਯਕਦਮ ਜਿਹੜਾ ਬਲੱਡ ਸਰਕੂਲੇਸ਼ਨ ਤੁਹਾਡਾ ਚੱਲੂਗਾ ਤੇ ਉਹਦੇ ਨਾਲ ਜਿਹੜੀ ਧੌਣ ਦੀ ਤੇ ਬਾਂਹ ਦੀ ਇੱਕ ਸਾਈਡ ਦੀ ਮੋਢੇ ਦੀ ਸਰਵਾਈਕਲ ਆ ਉਹ ਬਿਲਕੁਲ ਠੀਕ ਹੋ ਸਕਦੀ ਆ। ਕਿਉਂਕਿ ਇਹ ਟਰੀਟਮੈਂਟ ਖੁਦ ਮੈਂ ਆਪਣੇ ਦੇ ਅਜ਼ਮਾ ਕੇ ਦੇਖਿਆ, ਮੈਨੂੰ ਵੀ ਕਿਸੇ ਵੀਰ ਭਰਾ ਵੱਲੋਂ ਦੱਸਿਆ ਗਿਆ ਸੀ। ਉਸ ਤੋਂ ਬਾਅਦ ਤੁਸੀਂ ਇੱਕ ਚੇਅਰ ਲੈ ਲੈਣੀ ਆ। ਇਸ ਤਰ੍ਹਾਂ ਚੇਅਰ ਲੈ ਕੇ ਉਸ ਚੇਅਰ ਦੇ ਉੱਪਰ ਇਸ ਤਰ੍ਹਾਂ ਕਰਕੇ ਬਾਹਾਂ ਬੈਠ ਜਾਣਾ। ਕਲੌਕ ਤੇ ਟਾਈਮ ਜਿਹੜਾ ਨੋਟ ਕਰ ਲੈਣਾ, ਟਾਈਮ ਪੀਸ ਤੇ ਪੰਦਰਾਂ ਮਿੰਟ ਲਈ। ਚਾਹੇ ਟਾਈਮ ਤੁਸੀਂ ਸਵੇਰ ਦਾ ਰੱਖ ਸਕਦੇ ਹੋ, ਚਾਹੇ ਸ਼ਾਮ ਦਾ ਟਾਈਮ ਰੱਖ ਸਕਦੇ ਹੋ। ਪੰਦਰਾਂ ਮਿੰਟ ਲਈ ਤੁਸੀਂ ਇਸ ਤਰ੍ਹਾਂ ਪੂਰਾ ਦਬਾਅ ਦੇ ਕੇ ਜਿਹੜੇ ਆਪਣੇ ਪੈਰ ਆ ਦੋਨੋਂ, ਇਹਨਾਂ ਨੂੰ ਥੱਲੋਂ ਜੋੜ ਕੇ ਇਹਨਾਂ ਨੂੰ ਧਰਤੀ ਦੇ ਉੱਤੇ ਲੱਗੇ ਹੋਣੇ ਚਾਹੀਦੇ ਆ, ਤੇ ਪੂਰੇ ਦਬਾਅ ਦੇ ਨਾਲ ਇਸ ਤਰ੍ਹਾਂ ਤੁਸੀਂ ਚੇਅਰ ਦੇ ਉੱਤੇ ਬੈਠ ਜਾਣਾ। ਜਦੋਂ ਤੁਸੀਂ ਇਸ ਤਰ੍ਹਾਂ ਚੇਅਰ ਦੇ ਉੱਤੇ ਬੈਠੋਗੇ ਤਾਂ ਤੁਹਾਡੀ ਜਿਹੜੀ ਪੂਰੀ ਬਾਡੀ ਆ, ਪੂਰੀ ਬਾਡੀ ਨੂੰ ਜਿਹੜਾ ਉਹ ਖਿਚਾਅ ਪਊਗਾ, ਤੇ ਜਦੋਂ ਖਿਚਾਅ ਪਊਗਾ ਤੇ ਨੈਚੁਰਲੀ ਜਿਹੜਾ ਤੁਹਾਡਾ ਸਰਕੂਲੇਸ਼ਨ ਚੱਲੂਗਾ। ਕਈਆਂ ਮੇਰੀਆਂ ਭੈਣਾਂ ਨੂੰ, ਜ਼ਿਆਦਾਤਰ ਔਰਤਾਂ ਦੇ ਵਿੱਚ ਇਹ ਪ੍ਰੋਬਲਮ ਵੱਧ ਆ ਰਹੀ ਆ, ਕਈਆਂ ਮੇਰੀਆਂ ਭੈਣਾਂ ਦੇ ਆ ਜਿਹੜੀ ਆਪਣੀ ਨੈਕ ਆ, ਧੌਣ ਆ ਜਿਹੜੀ, ਧੌਣ ਦੇ ਪਿਛਲੇ ਪਾਸੇ ਜਿਹੜੀ ਸਵੈਲਿੰਗ ਹੋ ਜਾਂਦੀ ਆ ਤੇ ਆਪਾਂ ਨੂੰ ਐਂ ਲੱਗਦਾ ਜਿਵੇਂ ਕਾਫੀ ਜਗ੍ਹਾ ਉੱਠੀ ਹੋਈ ਹੁੰਦੀ ਆ। ਕਈ ਕਹਿ ਦਿੰਦੇ ਜਿਵੇਂ ਹੱਡ ਤਾਂ ਨੂੰ ਵੱਧ ਗਿਆ। ਨਹੀਂ ਭੈਣੋ, ਇਹ ਸਰਵਾਈਕਲ ਦੀ ਪ੍ਰੋਬਲਮ ਆ। ਮੇਰੇ ਕਈਆਂ ਭਰਾਵਾਂ ਦੇ ਵਿੱਚ ਵੀ ਇਹ ਜਿਹੜੀ ਪ੍ਰੋਬਲਮ ਪਾਈ ਜਾਂਦੀ ਆ। ਜਦੋਂ ਤੁਸੀਂ ਕੰਟੀਨਿਊ ਇਹਨੂੰ ਪੰਦਰਾਂ ਤੋਂ ਵੀਹ ਦਿਨ ਕਰੋਗੇ, ਮੈਂ ਇਹਨੂੰ ਰੂਟੀਨ 'ਚ ਇੱਕ ਹਫ਼ਤਾ ਕੀਤਾ, ਇੱਕ ਹਫ਼ਤੇ ਦੇ ਨਾਲ ਬਿਲਕੁਲ ਮੈਂ ਠੀਕ ਹੋ ਗਈ। ਹੁਣ ਜਦੋਂ ਵੀ ਮੈਨੂੰ ਜ਼ਿਆਦਾ ਸਫ਼ਰ ਦੇ ਦੌਰਾਨ ਇਹ ਪ੍ਰੋਬਲਮ ਲੱਗਦੀ ਹੈ ਤਾਂ ਮੈਂ ਆਣ ਕੇ ਦੋ ਤਿੰਨ ਦਿਨ ਫਿਰ ਇਸ ਚੀਜ਼ ਨੂੰ ਰਿਪੀਟ ਕਰਦੀ ਹਾਂ, ਜਿਹਦੇ ਨਾਲ ਮੈਨੂੰ ਕਾਫੀ ਰਿਲੀਫ ਫੀਲ ਹੋਇਆ, ਮੈਂ ਬਹੁਤ ਹੱਦ ਤੱਕ ਠੀਕ ਹੋਈ ਹਾਂ। ਤੁਹਾਨੂੰ ਮੈਂ ਦਿਖਾ ਦੇਵਾਂ ਧੌਣ ਦਾ ਜਿਹੜੀ ਮੈਨੂੰ ਪ੍ਰੋਬਲਮ ਸੀ ਜਿਹੜੀ, ਉਹ ਕਿਸ ਤਰ੍ਹਾਂ ਇਸ ਚੀਜ਼ ਨੇ, ਇਸ ਦੁਪੱਟੇ ਦੇ ਜ਼ਰੀਏ ਸਰਵਾਈਕਲ ਜਿਹੜੀ ਮੇਰੇ ਇੱਥੋਂ ਸ਼ੋਲਡਰ 'ਚੋਂ ਪੇਨ ਚੱਲਦੀ ਹੁੰਦੀ ਸੀ ਪੂਰੀ ਗਰਦਨ 'ਚ ਤੇ ਬੈਕ ਤੇ ਜਾਂਦੀ ਸੀ ਤੇ ਉਧਰੋਂ ਐਸ ਬਾਂਹ ਦੇ ਵਿੱਚ ਪੂਰੀ ਦੇ ਵਿੱਚ ਦਰਦ ਜਾਂਦਾ ਸੀ, ਜਿਹੜਾ ਮੈਂ ਲਗਾਤਾਰ ਇਹਨੂੰ ਇੱਕ ਹਫ਼ਤਾ ਵਨ ਵੀਕਲੀ ਕੀਤਾ, ਜਿਹੜਾ ਮੇਰਾ ਸਰਵਾਈਕਲ ਆ ਇਹ ਬਿਲਕੁਲ ਪ੍ਰੋਪਰਲੀ ਠੀਕ ਹੋ ਗਿਆ। ਜਿਨ੍ਹਾਂ ਨੂੰ ਜ਼ਿਆਦਾ ਸਰਵਾਈਕਲ ਆ ਉਹ ਟਵੰਟੀ ਡੇਜ਼ ਵੀ ਕਰ ਸਕਦੇ ਆ, ਥਰਟੀ ਵੀ ਕਰ ਸਕਦੇ ਆ। ਸੋ ਇਹਦੇ ਨਾਲ ਕਾਫੀ ਹੱਦ ਤੱਕ ਤੁਸੀਂ ਮੈਡੀਸਨ ਤੋਂ ਬਿਨਾਂ ਬਿਨਾਂ ਤੁਸੀਂ ਫਿਜ਼ੀਓਥੈਰੇਪੀ ਤੋਂ ਬਿਨਾਂ ਤੁਸੀਂ ਘਰ ਆਪਦੇ ਜਿਹੜਾ ਇਹ ਟ੍ਰੀਟਮੈਂਟ ਕਰ ਸਕਦੇ ਹੋ। ਦੁਬਾਰਾ ਇਹ ਵੀਡੀਓ ਤਾਂ ਪਾਉਣੀ ਪਈ ਕਿਉਂਕਿ ਮੇਰੇ ਬਹੁਤ ਸਾਰੀਆਂ ਭੈਣਾਂ ਤੇ ਭਰਾਵਾਂ ਵੱਲੋਂ ਇਹ ਮੈਸੇਜ, ਫੋਨ ਕਾਲ ਆ ਰਹੇ ਸੀ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਗਰਦਨ ਤੋਂ ਬਾਅਦ 'ਚ ਜਿਹੜਾ ਦੁਪੱਟਾ ਉਹ ਕਿੱਧਰ ਨੂੰ ਲੈ ਕੇ ਜਾਣਾ। ਸੋ ਇੱਕ ਤਰੀਕਾ ਇਹ ਆ, ਦੂਸਰਾ ਤਰੀਕਾ ਇੱਕ ਹੋਰ ਆ ਜਿਹੜਾ ਜੈਂਟਸ ਲਈ ਜ਼ਿਆਦਾ ਫਾਇਦੇਮੰਦ ਹੁੰਦਾ, ਜਿਹੜਾ ਜੈਂਟਸ ਨੂੰ ਬਹੁਤ ਮਤਲਬ ਕਿ ਸੱਤ ਤੋਂ ਲੈ ਕੇ ਦਸ ਦਿਨਾਂ ਦੇ ਅੰਦਰ ਅੰਦਰ ਰਿਕਵਰ ਕਰਦਾ। ਸੋ ਮੈਂ ਉਹ ਤਰੀਕਾ ਵੀ ਤੁਹਾਨੂੰ ਕਰਕੇ ਦਿਖਾਉਣੀ ਆ। ਸੁਬਾਹ ਮਾਰਨਿੰਗ ਜਦੋਂ ਤੁਸੀਂ ਸੈਰ ਲਈ ਜਾਂਦੇ ਹੋ, ਇੱਕ ਸੋਟੀ ਲੈ ਲੈਣੀ ਆ ਤੁਸੀਂ। ਉਹ ਸੋਟੀ ਲੈ ਕੇ ਜਿਵੇਂ ਤੁਸੀਂ ਰਨਿੰਗ ਕਰਦੇ ਆ, ਰਨਿੰਗ ਇੱਕ ਚੀਜ਼ ਯਾਦ ਰੱਖਣੀ ਆ, ਜਿਹੜੀ ਸੈਰ ਆ ਤੁਹਾਡੀ ਉਹਦਾ ਜਿਹੜਾ ਗੇੜਾ ਢਾਈ ਕਿੱਲਿਆਂ ਦਾ ਹੋਣਾ ਚਾਹੀਦਾ, ਕਿਉਂਕਿ ਅਸੀਂ ਜਿਸ ਹਿਸਾਬ 'ਤੇ ਪੇਂਡੂ ਅਸੀਂ ਉਸ ਹਿਸਾਬ 'ਤੇ ਦੱਸ ਸਕਦੇ ਹਾਂ ਤੁਹਾਨੂੰ। ਮਤਲਬ ਕਿ ਢਾਈ ਕਿੱਲਿਆਂ ਦੇ ਵਿੱਚ ਤੁਹਾਡੇ ਪੰਜ ਗੇੜੇ ਹੋਣੇ ਚਾਹੀਦੇ ਆ, ਜਿਹੜੇ ਕਿ ਇਸ ਤਰ੍ਹਾਂ ਰੱਖ ਕੇ, ਜਦੋਂ ਤੁਸੀਂ ਇਸ ਤਰ੍ਹਾਂ ਰੱਖ ਕੇ ਕਰੋਗੇ, ਜਿਨ੍ਹਾਂ ਨੂੰ ਧੌਣ ਦੀ ਸਰਵਾਈਕਲ ਆ ਜ਼ਿਆਦਾ ਦਰਦ ਤੇ ਜਾਂ ਜਿਨ੍ਹਾਂ ਦੇ ਮੋਢਿਆਂ ਦੇ ਵਿੱਚ ਦਰਦ ਬਹੁਤ ਜ਼ਿਆਦਾ ਰਹਿੰਦਾ, ਕਿਉਂਕਿ ਇਹ ਓਵਰਲੋਡ ਸਾਡੇ ਵਿੱਚ ਜਿਹੜੀ ਚਰਬੀ ਆ ਜਦੋਂ ਭਰ ਜਾਂਦੀ, ਕੋਈ ਵੀ ਵੇਸਟ ਚੀਜ਼ ਹੋਵੇ, ਜਦੋਂ ਬਾਡੀ ਤੋਂ ਉੱਪਰ ਦੀ ਵੇਟ ਜਾਊਗਾ ਤਾਂ ਨੈਚੁਰਲੀ ਉਹ ਚੀਜ਼ ਜਿਹੜੀ ਤੁਹਾਨੂੰ ਪ੍ਰੋਬਲਮ ਕਰੂਗੀ ਕਰੂਗੀ। ਸੋ ਇਹ ਖਾਸ ਕਰਕੇ ਮੇਰੇ ਭਰਾਵਾਂ ਲਈ ਆ। ਵੈਸੇ ਤਾਂ ਇਹ ਔਰਤਾਂ ਵੀ ਬੜਾ ਕਰਦੀਆਂ, ਜਿਨ੍ਹਾਂ ਔਰਤਾਂ ਨੇ weight lose ਕਰਨਾ ਜਾਂ ਜਿਨ੍ਹਾਂ ਔਰਤਾਂ ਨੂੰ ਧਰਨ ਦੀ ਪ੍ਰੋਬਲਮ ਪੈ ਜਾਂਦੀ ਆ, ਜਾਂ ਜਿਨ੍ਹਾਂ ਨੂੰ ਆਮ ਹੀ ਕਹਿ ਲਓ ਕਿ ਸੋਜ ਹੋ ਜਾਂਦੀ ਆ, ਜਿਨ੍ਹਾਂ ਦੇ ਜਿਹੜੇ ਕਹਿ ਦਿੰਦੇ ਸਾਡਾ ਕਾਲਜਾ ਭਾਰਾ ਰਹਿੰਦਾ, ਸਾਨੂੰ ਮਤਲਬ ਕਿ ਖਾਧਾ ਪੀਤਾ ਨਹੀਂ ਪਚਦਾ। ਵੈਸੇ ਤਾਂ ਇਹ ਲੀਵਰ ਫੈਟੀ ਲੀਵਰ ਕਰਕੇ ਹੁੰਦਾ, ਸਾਡੇ ਖਾਣ ਪਾਣ ਦੇ ਨਾਲ ਕਰਕੇ ਹੁੰਦਾ। ਕਈ ਵਾਰੀ ਇੱਦਾਂ ਹੁੰਦਾ ਕਿ ਲੀਵਰ ਵੀ ਫੈਟੀ ਹੁੰਦਾ, ਪਰ ਅਸੀਂ ਜਿਹੜੇ ਰੋਜ਼ਮੱਰਾ ਜ਼ਿੰਦਗੀ 'ਚ ਕੰਮ ਕਰਦੇ ਹਾਂ, ਅਸੀਂ ਆਪਣੀ ਬਾਡੀ ਵੱਲ ਧਿਆਨ ਨਹੀਂ ਦਿੰਦੇ, ਜਿਹਦੇ ਕਰਕੇ ਨਾੜਾਂ ਨੂੰ ਖਿਚਾਅ ਪੈਣ ਨਾਲ ਵੀ ਸੋਜ ਪੈ ਜਾਂਦੀ। ਸੋ ਉਹਨਾਂ ਭੈਣਾਂ ਭਰਾਵਾਂ ਲਈ ਇਹ ਆ ਕਿ ਇਸ ਤਰ੍ਹਾਂ ਰੱਖਣੀ ਆ ਬਾਹਾਂ 'ਤੇ ਅਤੇ ਇਸ ਤਰ੍ਹਾਂ ਰਨਿੰਗ ਕਰਦੇ ਜਾਣਾ।
ਪਹਿਲਾ ਸਟੈਪ ਆ ਜਿਹੜਾ ਬਿਲਕੁਲ ਸਲੋ ਕਰਨਾ ਤੁਸੀਂ। ਸੈਕੰਡ ਸਟੈਪ ਜਦੋਂ ਵੀ ਤੁਸੀਂ ਕਰਨਾ, ਸੈਕੰਡ ਸਟੈਪ ਥੋੜਾ ਉਦੋਂ ਤੇਜ਼ ਕਰ ਦੇਣਾ, ਥਰਡ ਉਦੋਂ ਤੇਜ਼। ਪੰਜ ਗੇੜੇ ਜਿਹੜੇ ਤੁਸੀਂ ਲਾਉਣੇ ਆ ਬਿਲਕੁਲ ਇਹਨੂੰ ਫੜ ਕੇ। ਪੰਜਵਾਂ ਗੇੜਾ ਜਿਹੜਾ ਤੁਸੀਂ ਸੋਟੀ ਉਸ ਹਿਸਾਬ ਤੇ ਲੈਣੀ ਆ, ਪੰਜਵੇਂ ਗੇੜੇ ਦੇ ਵਿੱਚ ਜਿਹੜਾ ਤੁਸੀਂ ਉਹ ਸੋਟੀ ਨੂੰ ਐਦਾਂ ਐਦਾਂ ਕਰਨਾ, ਇਸ ਤਰ੍ਹਾਂ ਇਸ ਤਰ੍ਹਾਂ ਕਰਨਾ। ਜਿਹੜੀ ਤੁਹਾਡੀ ਸਾਈਡਾਂ ਤੇ ਚਰਬੀ ਆ ਉਹ ਵੀ ਘਟੂਗੀ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਇਹ ਬਹੁਤ ਵਧੀਆ, ਜਿਵੇਂ ਆਪਾਂ ਕਹਿ ਲੈਂਦੇ ਹਾਂ ਕਿ ਸੰਜੀਵਨੀ ਬੂਟੀ ਦਾ ਕੰਮ ਕਰਦੀ ਆ ਜਿਹੜੇ ਸਰਵਾਈਕਲ ਵਾਲਿਆਂ ਭੈਣਾਂ ਭਰਾਵਾਂ ਲਈ। ਸੋ ਇਸ ਚੀਜ਼ ਨੂੰ ਇਸ ਤਰ੍ਹਾਂ ਜਾਂਦੇ ਜਾਂਦੇ ਕਸਰਤ ਕਰਦੇ ਜਾਣਾ। ਇੱਕ ਚੀਜ਼ ਯਾਦ ਰੱਖਣੀ ਆ ਕਿ ਜਿਹੜੀਆਂ ਦੋਨੇ ਚੀਜ਼ਾਂ ਦੱਸੀਆਂ ਇਹ ਖਾਲੀ ਪੇਟ ਕਰਨੀਆਂ, ਪੇਟ ਨਹੀਂ ਤੁਹਾਡਾ ਭਰਿਆ ਹੋਣਾ ਚਾਹੀਦਾ। ਜੇ ਪੇਟ ਭਰਿਆ ਹੋਇਆ ਤੁਹਾਨੂੰ ਪੇਨ ਹੋਊਗੀ, ਦਰਦ ਮਹਿਸੂਸ ਹੋਊਗਾ, ਭਾਰਾਪਣ ਮਹਿਸੂਸ ਹੋਊਗਾ। ਸੋ ਖਾਲੀ ਪੇਟ ਕਰਨਾ। ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ, ਇਹ ਕਰਨ ਤੋਂ ਬਾਅਦ ਦੋ ਗਲਾਸ ਜਿਹੜੇ ਪਾਣੀ ਦੇ ਜ਼ਰੂਰ ਪੀਣੇ ਆ। ਸੋ ਬਹੁਤ ਈਜ਼ਲੀ ਆ, ਇਹਦੇ ਨਾਲ ਪੂਰੀ ਬਾਡੀ ਨੂੰ ਜਿਹੜਾ ਤੁਹਾਡਾ ਖਿਚਾਅ ਪੈਂਦਾ, ਦੇਖੋ ਝੁਕਾਅ ਪੈਂਦਾ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤੁਹਾਨੂੰ ਕੋਈ ਜਿਮ ਜਾਣ ਦੀ ਲੋੜ ਨਹੀਂ, ਕੋਈ ਤੁਹਾਨੂੰ ਕਿਸੇ ਡਾਕਟਰ ਦੇ ਜਾਣ ਦੀ ਲੋੜ ਨਹੀਂ ਇਹਨਾਂ ਚੀਜ਼ਾਂ ਦੇ ਨਾਲ। ਕਿਉਂਕਿ ਇੱਕ ਦਫਾ ਮੈਂ ਸਫ਼ਰ ਦੇ ਵਿੱਚ ਸੀ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ। ਉਸ ਟਾਈਮ 'ਤੇ ਮੈਨੂੰ ਇੱਕ ਬਜ਼ੁਰਗ ਵੱਲੋਂ ਇਹ ਚੀਜ਼ਾਂ ਦੱਸੀਆਂ ਗਈਆਂ ਸੀ, ਪਰ ਮੈਂ ਤੁਹਾਨੂੰ ਦੱਸਦਾ, ਮੈਂ ਜਿਹੜਾ ਚੁੰਨੀ ਵਾਲਾ ਹੀ ਫਾਰਮੂਲਾ ਵਰਤਿਆ ਸੀ, ਮੈਂ ਉਹਦੇ ਨਾਲ ਬਿਲਕੁਲ ਠੀਕ ਆ, ਤੰਦਰੁਸਤ ਆ ਮੈਂ, ਮੈਨੂੰ ਉਹ ਪ੍ਰੋਬਲਮ ਨਹੀਂ ਦੁਬਾਰਾ ਹੋਈ। ਚਲੋ ਹੋਰ ਵੀਕਨੈਸ ਕਾਰਨ ਜਾਂ ਕਿਵੇਂ ਵੀ ਹੋਰ ਪ੍ਰੋਬਲਮਾਂ ਤਾਂ ਜ਼ਿੰਦਗੀ 'ਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਹੜੀ ਇਹ ਪ੍ਰੋਬਲਮ ਆ ਮੇਰੇ ਫਾਦਰ ਸਾਹਿਬ ਨੂੰ, ਜਿਹਨੂੰ ਆਪਾਂ ਆਮ ਕਹਿ ਦਿੰਦੇ ਹਾਂ ਝੂਲੇ ਦੀ ਬਿਮਾਰੀ, ਧੌਣ ਹਿੱਲਣ ਲੱਗ ਜਾਂਦੀ ਆ ਜਿਹੜੀ, ਮੇਰੇ ਫਾਦਰ ਸਾਹਿਬ ਨੂੰ ਇਹ ਪ੍ਰੋਬਲਮ ਸੀ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੀ ਇਹ ਬਿਮਾਰੀ ਹੁੰਦੀ, ਵੈਸੇ ਤਾਂ ਇਹ ਪੀੜ੍ਹੀ ਦਰ ਪੀੜ੍ਹੀ ਹੁੰਦੀ ਆ, ਪਰ ਇਹ ਸਰਵਾਈਕਲ ਵਧਣ ਦੇ ਨਾਲ ਵੀ ਇਹ ਪ੍ਰੋਬਲਮ ਆਉਂਦੀ ਆ। ਫਾਦਰ ਸਾਹਿਬ ਨੂੰ ਬਹੁਤ ਜ਼ਿਆਦਾ, ਮੇਰੇ ਡੈਡ ਨੂੰ ਪ੍ਰੋਬਲਮ ਆਈ ਸੀ ਇਸ ਚੀਜ਼ ਦੇ ਨਾਲ। ਉਹਨਾਂ ਨੂੰ ਮੈਂ ਇਹੀ ਐਕਸਰਸਾਈਜ਼ ਕਰਵਾਈ ਸੀ ਜਿਹੜੀ ਸੋਟੀ ਵਾਲੀ ਆ, ਕਿਉਂਕਿ ਅਸੀਂ ਖੇਤਾਂ 'ਚ ਰਹਿੰਦੇ ਹਾਂ, ਸੜਕ ਸਾਡੀ ਕਾਫੀ ਦੂਰ ਆ, ਸਾਡਾ ਬੜਾ ਲੰਮਾ ਰਾਹ ਚੱਲਦਾ, ਜਿਹਦੇ ਉੱਤੇ ਸੁਬਾਹ ਡੈਡੀ ਜਦੋਂ ਜਾਂਦੇ ਆ ਵਾਕ ਲਈ ਤਾਂ ਉਹ ਇਸੇ ਤਰੀਕੇ ਨਾਲ ਜਾਂਦੇ ਆ, ਅਤੇ ਉਹਨਾਂ ਨੂੰ ਕਾਫੀ ਹੱਦ ਤੱਕ ਇਸ ਚੀਜ਼ ਤੋਂ ਜਿਹੜੀ ਰਾਹਤ ਮਿਲੀ ਆ। ਬੜਾ ਮਤਲਬ ਕਿ ਉਹਨਾਂ ਦੀ ਧੌਣ ਆ ਜਿਹੜੀ ਉਹ ਵਾਈਬ੍ਰੇਟ ਕਰਨੋਂ ਹਟ ਗਈ ਹੈ। ਉਹਨਾਂ ਦੀ ਧੌਣ ਜਦੋਂ ਬਾਈਕ ਦੇ ਉੱਤੇ ਜਾਂਦੇ ਸੀ, ਉਹਨਾਂ ਦੀ ਧੌਣ ਬਹੁਤ ਵਾਈਬ੍ਰੇਟ ਇਸ ਤਰ੍ਹਾਂ ਇਸ ਤਰ੍ਹਾਂ ਹਿਲਦੀ ਜਾਂਦੀ ਹੁੰਦੀ ਸੀ ਅਤੇ ਸਾਨੂੰ ਬੜਾ ਡਰ ਲੱਗਿਆ ਰਹਿਣਾ ਕਿ ਇਹ ਬਾਈਕ ਦਾ ਖਹਿੜਾ ਵੀ ਨਹੀਂ ਛੱਡਦੇ, ਪਿੰਡ ਜਾਣਾ ਤਾਂ ਵੀ ਬਾਈਕ, ਸ਼ਹਿਰ ਜਾਣਾ ਤਾਂ ਵੀ ਬਾਈਕ, ਅਤੇ ਕਿਤੇ ਇਹ ਨਾ ਹੋਵੇ ਇਹ ਕਿਸੇ ਦਿਨ ਮਤਲਬ ਕਿ ਕੋਈ ਧੋਖਾ ਖਾ ਜਾਣ। ਵਾਈਬ੍ਰੇਸ਼ਨ ਇੰਨੀ ਸੀ ਉਹਨਾਂ ਦੀ ਗਰਦਨ ਦੇ ਵਿੱਚ। ਪਰ ਜਦੋਂ ਤੋਂ ਉਹ ਐਕਸਰਸਾਈਜ਼ ਇਹ ਵਾਲੀ ਕਰਨ ਲੱਗੇ ਆ ਜਿਹੜੀ ਆਪਾਂ ਡਾਂਗ ਦੇ ਨਾਲ ਕਰਦੇ ਹਾਂ, ਉਦੋਂ ਦੀ ਉਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਆ ਧੌਣ ਦੀ ਉਹ ਕਾਫੀ ਹੱਦ ਤੱਕ ਜਿਹੜੀ ਦੂਰ ਹੋ ਚੁੱਕੀ ਆ ਵਾਈਬ੍ਰੇਸ਼ਨ, ਬਿਲਕੁਲ ਉਹ ਠੀਕ ਨੇ। ਹੁਣ ਜਦੋਂ ਬਾਈਕ ਚਲਾਉਂਦੇ ਨੇ, ਉਹਨਾਂ ਦੀ ਗਰਦਨ ਬਿਲਕੁਲ ਵੀ ਨਹੀਂ ਹਿਲਦੀ। ਅੱਛਾ, ਇੱਕ ਚੀਜ਼ ਨਾਲ ਹੋਰ ਜ਼ਰੂਰ ਦੇਖੋ, ਜਦੋਂ ਆਪਾਂ ਤੀਹ ਸਾਲ ਦੀ ਉਮਰ ਤੋਂ ਉੱਪਰ ਹੋ ਜਾਂਦੇ ਹਾਂ, ਉਦੋਂ ਕੈਲਸ਼ੀਅਮ, ਮਲਟੀਵਿਟਾਮਿਨ ਦੀ ਕਮੀ ਸਾਡੇ 'ਚ ਆਉਂਦੀ ਆਉਂਦੀ ਆ। ਖਾਸ ਕਰਕੇ ਔਰਤਾਂ ਦੇ ਵਿੱਚ ਜਿਹੜੀ ਇਹ ਕਮੀ ਵੱਧ ਪਾਈ ਜਾਂਦੀ ਆ। ਸੋ ਔਰਤਾਂ ਜਿਹੜੀਆਂ, ਉਹਨਾਂ ਨੂੰ ਤੀਹ ਸਾਲ ਦੀ ਉਮਰ ਤੋਂ ਉੱਪਰ ਜਾ ਕੇ ਜਿਹੜਾ ਕੈਲਸ਼ੀਅਮ ਭਰਪੂਰ ਆ ਜਿਹੜਾ ਖਾਣਾ ਆਪਦਾ ਉਹ ਖਾਣਾ ਚਾਹੀਦਾ। ਜੈਂਟਸ ਦੇ ਵਿੱਚ ਚਾਲੀ ਸਾਲ ਤੋਂ ਉੱਪਰ ਜਾ ਕੇ ਇਹ ਪ੍ਰੋਬਲਮ ਆਉਂਦੀ ਆ। ਸੋ ਜਿਹੜਾ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਣੀਆਂ, ਇਹ ਸਿਰਫ ਇਸ ਕਰਕੇ ਸਾਨੂੰ ਆਉਂਦੀਆਂ ਕਿਉਂਕਿ ਨਾ ਤਾਂ ਸਾਡੀਆਂ ਖੁਰਾਕਾਂ ਚੰਗੀਆਂ ਰਹੀਆਂ, ਨਾ ਕਿਸ ਤਰ੍ਹਾਂ ਕਸਰਤਾਂ ਰਹੀਆਂ, ਨਾ ਅਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ। ਅੱਜ ਕੱਲ੍ਹ ਏਸੀ ਸਾਡੇ ਘਰਾਂ ਦੇ ਵਿੱਚ ਆ, ਸੁੱਖ ਜਾਨ ਸਾਡੇ ਪੈ ਗਈ ਆ, ਅਸੀਂ ਬੜੇ ਸੋਹਲ ਜਿਹੇ ਬਣ ਗਏ ਹਾਂ। ਅਤੇ ਜਦੋਂ ਮਨੁੱਖ ਸੋਹਲ ਬਣਦਾ ਅਤੇ ਸੁਭਾਵਿਕ ਹੀ ਆ, ਉਦੋਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਇਹਨਾਂ ਦਾ ਆਉਣਾ ਵੀ ਲਾਜ਼ਮੀ ਹੁੰਦਾ ਸਾਡੇ ਵਿੱਚ। ਪਰ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਸਰਵਾਈਕਲ ਉਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਫੋਨ ਕਾਲਸ ਆਈਆਂ ਸੀ, ਕਈਆਂ ਦੇ ਮੈਸੇਜ ਵੀ ਆਏ ਸੀ ਕਿ ਭੈਣ ਜੀ, ਤੁਸੀਂ ਇੱਕ ਵਾਰ ਉਹ ਸਰਵਾਈਕਲ ਵਾਲੀ ਵੀਡੀਓ ਜਿਹੜੀ ਦੁਬਾਰਾ ਰਿਪੀਟ ਕਰੋ। ਸੋ ਇਸ ਲਈ ਮੈਂ ਦੁਬਾਰਾ ਇਹ ਵੀਡੀਓ ਜਿਹੜੀ ਤੁਹਾਨੂੰ ਰਿਪੀਟ ਕੀਤੀ ਆ। ਇਨ ਫਿਊਚਰ ਜੇ ਕੋਈ ਹੋਰ ਵੀ ਚੀਜ਼ ਸਾਡੇ ਸਾਹਮਣੇ ਆਉਂਦੀ ਆ, ਕਿਉਂਕਿ ਮੇਰੀ ਆਪਦੀ D M L T B S C ਆ, ਮੈਡੀਕਲ ਲਾਈਨ 'ਚੋਂ ਮੈਂ, ਇਨ ਫਿਊਚਰ ਜੇ ਕੋਈ ਹੋਰ ਵੀ ਨਵਾਂ ਤਜਰਬਾ ਆਉਂਦਾ ਜਿਹੜਾ ਮੈਡੀਸਨ ਤੋਂ ਰਹਿਤ ਹੋਵੇ, ਜਿਹੜਾ ਮਤਲਬ ਕਿ ਕਿਤੇ ਸਾਨੂੰ ਪੈਸਾ ਖਰਚ ਕਰਨ ਦੀ ਲੋੜ ਨਾ ਪਵੇ, ਪਰ ਸਾਡਾ ਸਰੀਰ ਵੀ ਤੰਦਰੁਸਤ ਰਹੇ ਅਤੇ ਨਿਰੋਲ ਰਹੇ, ਇਨ ਫਿਊਚਰ ਜੇ ਕੋਈ ਇਸ ਤਰ੍ਹਾਂ ਦਾ ਫਿਰ ਸਾਡੇ ਅੱਗੇ ਸਾਡੇ ਸਾਹਮਣੇ ਆਉਂਦਾ ਤਾਂ ਅਸੀਂ ਜ਼ਰੂਰ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਮੇਰਾ ਟਾਈਮ ਨਹੀਂ ਲੱਗਦਾ ਗਾ, ਕੁਛ ਦਿਨਾਂ ਤੱਕ ਮੈਂ ਇੱਕ ਵੀਡੀਓ ਤੁਹਾਡੇ ਨਾਲ ਹੋਰ ਸਾਂਝੀ ਕਰੂੰਗੀ ਜਿਨ੍ਹਾਂ ਦੇ ਆ ਜੋੜ ਨਿਕਲ ਜਾਂਦੇ ਨੇ। ਸੋ ਉਹਨਾਂ ਲਈ ਵੀ ਇੱਕ ਫੈਮਿਲੀ ਆ, ਕਹਿੰਦੇ ਸਾਨੂੰ ਸਾਡੇ ਪੁਰਖਿਆਂ ਤੋਂ ਲੈ ਕੇ ਵਰਦਾਨ ਹੋਇਆ, ਜਿਨ੍ਹਾਂ ਦੇ ਖਾਸ ਕਰਕੇ ਢੂਈ ਦੇ ਮਣਕੇ ਡੈਸਕ ਹਿੱਲ ਜਾਂਦੀ ਆ ਜਾਂ ਲੱਤ 'ਚ ਪੇਨ ਆ ਜਾਂ ਬਾਂਹ 'ਚ ਪੇਨ ਆ, ਉਹਨਾਂ ਲੋਕਾਂ ਲਈ ਉਹ ਬੜਾ ਵਧੀਆ ਟਰੀਟਮੈਂਟ ਕਰਦੇ ਨੇ, ਕਿਉਂਕਿ ਉਹ ਟਰੀਟਮੈਂਟ ਮਤਲਬ ਕਿ ਮੇਰੇ ਰਿਲੇਟਿਵ ਲਾ ਲਓ, ਸਾਡੇ 'ਚੋਂ ਲਾ ਲਓ, ਅਸੀਂ ਸਾਰੇ ਜਾਣਿਆਂ ਨੇ ਕਰਵਾ ਕੇ ਦੇਖਿਆ, ਕੋਈ ਉਹਦੀ ਬਹੁਤੀ ਫੀਸ ਵੀ ਨਹੀਂ ਹੈਗੀ ਬਜ਼ੁਰਗਾਂ ਦੀ। ਸੋ ਜਦੋਂ ਵੀ ਮੈਨੂੰ ਟਾਈਮ ਲੱਗਾ, ਮੈਂ ਉਹਨਾਂ ਕੋਲੇ ਜ਼ਰੂਰ ਜਾਊਂਗੀ, ਉਹ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਆ ਜੇ। ਤੁਸੀਂ ਤੰਦਰੁਸਤ ਹੋਏ ਤਾਂ ਜ਼ਰੂਰ ਆਪਦਾ ਜਿਹੜਾ ਨਿੱਜੀ ਤਜਰਬਾ ਉਹਨੂੰ ਲੋਕਾਂ ਦੇ ਨਾਲ ਸ਼ੇਅਰ ਕਰਿਆ ਜੇ। ਕਹਿੰਦੇ ਇੱਕ ਰੁੱਖ ਸੌ ਸੁੱਖ, ਹਰ ਇੱਕ ਬੰਦਾ ਜਦੋਂ ਤੰਦਰੁਸਤ ਹੋ ਜੇ, ਮੇਰੇ ਵੱਲੋਂ ਤਾਂ ਇਹੀ ਬੇਨਤੀ ਆ, ਫਿਰ ਤੁਸੀਂ ਇੱਕ ਰੁੱਖ ਜ਼ਰੂਰ ਲਾਇਓ ਜੀ, ਕਿਉਂਕਿ ਅਸੀਂ ਡਾਕਟਰਾਂ ਦੇ ਘਰ ਭਰ ਲੈਂਦੇ ਹਾਂ, ਪਰ ਅਸੀਂ ਕਿਸੇ ਲੋੜਵੰਦ ਦੀ ਨਹੀਂ ਮਦਦ ਕਰ ਸਕਦੇ, ਅਸੀਂ ਇਨਵਾਇਰਮੈਂਟ ਨੂੰ ਸਾਫ਼ ਨਹੀਂ ਰੱਖ ਸਕਦੇ। ਜਿਹੜਾ ਵੀ ਬੰਦਾ ਸਰੀਰਕ ਤੰਦਰੁਸਤੀ ਭਾਲਦਾ, ਉਹ ਜ਼ਰੂਰ ਰੁੱਖ ਲਾਇਆ ਕਰੋ, ਜ਼ਰੂਰ ਲੋੜਵੰਦਾਂ ਦੀ ਮਦਦ ਕਰਿਆ ਕਰੋ। ਧੰਨਵਾਦ ਜੀ।
ਹਾਂਜੀ।